ਆਹ ਦੇਖ ਲਓ ਵੀਰੇ ਕਿਸਾਨਾਂ ਦੇ ਕੰਮ, ਜੇ ਕਹਿ ਦੇਣਾ ਫਿਰ ਇਹ ਮੱਚ ਜਾਂਦੇ ਨੇ। ਰੇਹ ਬੋਰ ਦੇ ਵਿੱਚ ਪਾਈ ਜਾਂਦਾ, ਕੀ ਹੋ ਜੂ ਇਹਦੇ ਨਾਲ? ਸਕੰਦ ਧਰਤੀ ਹੇਠਲਾ ਪਾਣੀ ਵੀ ਖਰਾਬ ਕਰੀ ਜਾਂਦੇ ਨੇ। ਕਿੱਥੇ ਦੇਖੋ ਰੇਹ ਜਾਂਦਾਗਾ, ਕਿਉਂ ਐਂ ਕਰਦੇ ਨੇ? ਇੱਕ ਗੱਟਾ ਹਜੇ ਹਲਾਂ ਤੇ ਧਰੀ ਬੈਠਾ, ਉਹ ਵੀ ਪਾਊਗਾ ਪਤੰਦਰ।
ਪਰ ਜਿੰਨਾ ਤੁਸੀਂ ਬੇਵਕੂਫ ਸਮਝਦੇ ਹੋ, ਉਦੋਂ ਵੱਧ ਤੁਹਾਨੂੰ ਬੇਵਕੂਫ ਬਣਾ ਰਿਹਾ, ਕਿਉਂਕਿ ਇਹ ਜਿਵੇਂ ਤੁਸੀਂ ਗੱਲ ਕੀਤੀ ਨਾ ਵੀ ਇਹ ਧਰਤੀ ਦੇ ਵਿੱਚ ਰੇਹ ਪਾ ਰਿਹਾ ਤੇ ਉਹਦਾ ਥੱਲੇ ਵਾਲਾ ਪਾਣੀ ਖਰਾਬ ਹੋ ਜਾਊਗਾ। ਕਿਤੇ ਘਰੇ ਹੀ ਕਾਲਜ ਕੂਲਜ ਖੋਲ੍ਹਿਆ ਹੋਣਾ। ਪਹਿਲੋਂ ਨਿਗਾਹ ਨਾਲ ਦੇਖੋ ਜੀ, ਇਹ ਕਿੱਥੇ ਰੇਹ ਪਾ ਰਿਹਾ। ਕਿਸਾਨ ਵੀਰਾਂ ਨੂੰ ਵੀ ਕਹਿ ਰਹੇ ਜਾਂ ਹੋਰ ਦਰਸ਼ਕਾਂ ਨੂੰ ਮੈਂ ਵੀ, ਇੱਕ ਜ਼ਮੀਨ ਦੋਸ਼ ਪਾਈਪ ਪਾਈ ਜਾਂਦੀ ਕਿਸਾਨ ਵੀਰਾਂ ਵੱਲੋਂ। ਇੱਕ ਖੇਤ ਚੋਂ ਦੂਜੇ ਖੇਤ ਵੱਲੇ ਲਿਜਾਣ ਵਾਸਤੇ ਇੱਕ ਜ਼ਮੀਨ ਦੋਸ਼ ਪਾਈਪ ਦੱਬੀ ਜਾਂਦੀ ਧਰਤੀ ਦੇ ਹੇਠਾਂ ਹੇਠਾਂ, 5 ਜਾਂ 4 ਫੁੱਟ ਤੋਂ ਲੈ ਕੇ ਜਿੰਨੀ ਕੁ ਵੀ ਆਪਣੀ ਵਾਹੀ ਤੋਂ ਥੱਲੇ ਹਲਾਂ ਤੱਕ, ਹਲਾਂ ਦੀ ਮਾਰ ਜਿਹੜੀ ਉਹ ਪਾਈਪ ਤੱਕ ਨਾ ਜਾ ਸਕੇ, ਓਨੀ ਡੂੰਘੀ ਪਾਈਪ ਦੱਬੀ ਹੁੰਦੀ ਆ। ਤੇ ਇਹ ਜਿਹੜੀ ਰੇਹ ਪਾ ਰਿਹਾ ਉਸ ਪਾਈਪ 'ਚ ਪਾ ਰਿਹਾ ਹੈ। ਉਹਨੇ ਜੁਗਾੜ ਲਾਇਆ ਵੀ ਮੈਨੂੰ ਖੇਤ ਦੇ ਵਿੱਚ ਭੈਣ ਜੀ ਤੁਰ ਕੇ ਨਾ ਰੇਹ ਪਾਉਣੀ ਪਵੇ ਤੇ ਜਦੋਂ ਮੈਂ ਪਿੱਛੋਂ ਪਾਣੀ ਛੱਡਾਂ ਨਾ, ਉਹ ਪਾਣੀ ਦੇ ਨਾਲ ਜਿਹੜੀ ਆ ਉਹ ਅਗਲੇ ਪਾਸੇ ਝੋਨੇ ਦੇ ਖੇਤ ਦੇ ਵਿੱਚ ਰੇਹ ਆਪਣੇ ਆਪ ਜਿਹੜੀ ਉਹ ਫੈਲ ਜਾਵੇ, ਜਿਵੇਂ ਪਾਣੀ ਫੈਲਦਾ। ਇਹ ਨਹੀਂ ਹੈ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਜੀ ਇਹ ਤਾਂ ਧਰਤੀ ਦੇ ਵਿੱਚ ਰੇਹ ਪਾਈ ਜਾਂਦਾ, ਐਡਾ ਪਾਗਲ ਥੋੜ੍ਹੀ ਆ ਉਹ 400 ਦਾ ਗੱਟਾ ਲੈ ਕੇ ਤੇ ਧਰਤੀ ਦੇ ਵਿੱਚ ਪਾ ਦੂਗਾ ਤੇ ਧਰਤੀ ਹੇਠਲਾ ਪਾਣੀ ਖਰਾਬ ਕਰ ਦੂਗਾ, ਜਿਹਦੇ ਨਾਲ।